Jagbani TV ਤੁਸੀਂ ਦੇਖ ਰਹੇ ਹੋ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਅੱਜ ਸੈਕਟਰ 35 ਸਥਿਤ ਐਮਸੀ ਚੋਣਾਂ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਵੀ ਮੌਜੂਦ ਸੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੈਬਨਿਟ ਮੰਤਰੀ ਤੇ patiala ਜਿਹੜੀ ਐਮਸੀ ਹੈਗੀ ਉਸ ਦੇ ਇੰਚਾਰਜ ਲਗਾਏ ਗਏ ਨੇ Barinder Goyal ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਨੂੰ patiala ਕਾਰਪੋਰੇਸ਼ਨ ਜਿਹੜੀ ਹੈਗੀ ਆ ਉਸ ਦੀ ਖਾਸ ਤੌਰ ਤੇ ਡਿਊਟੀ ਦਿੱਤੀ ਗਈ ਹੈਗੀ ਹੈ, ਕੀ ਸਟ੍ਰੈਟਜੀ ਬਣਾਈ ਹੈਗੀ ਹੈ ਤੇ ਸਕਰੀਨਿੰਗ ਕਮੇਟੀ ਦੇ ਵਿੱਚ ਜਾਂ ਨਾਮ ਫਾਈਨਲ ਕਰ ਲਏ ਜਾਂ ਹਜੇ ਕਰਨੇ?
ਆਲਮੋਸਟ ਅਸੀਂ ਨਾਮ ਫਾਈਨਲ ਕਰ ਲਏ। ਪਟਿਆਲੇ ਦੀ ਸਾਰੇ ਸਾਥੀ ਜਿਹੜੇ ਸਾਡੀ ਸਕਰੀਨਿੰਗ ਕਮੇਟੀ ਬਣਾਈ ਥੀ, ਸਾਡਿਆਂ ਦੋ ਤਿੰਨ ਮੀਟਿੰਗਾਂ ਹੋਈਆਂ ਨੇ ਤੇ ਸਹਿਮਤੀ ਦੇ ਨਾਲ ਸਾਰਿਆਂ ਦੇ ਅਸੀਂ ਕਰੀਬ ਕੁਛ ਹੀ ਨਾਂ ਰਹਿ ਗਏ ਜਿਹੜੇ ਹੁਣ ਅਸੀਂ ਫਾਈਨਲ ਕਰ ਦੇਣੇ ਨੇ ਤੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਅਸੀਂ ਜਲਦੀ ਡਿਕਲੇਅਰ ਕਰ ਦਿਆਂਗੇ। ਵਿਨੇਬਿਲਿਟੀ ਸਾਡਾ ਕ੍ਰਾਈਟੇਰੀਆ ਸੀ, ਅਸੀਂ ਉਸੇ ਗੱਲ ਨੂੰ ਅੱਗੇ ਰੱਖ ਕੇ ਸਾਰੇ ਕੈਂਡੀਡੇਟ ਆ ਜਿਹੜੇ ਉਹ ਫਾਈਨਲ ਕੀਤੇ ਨੇ ਤੇ patiala ਦੇ ਵਿੱਚ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ।
ਵੱਡਾ ਚੈਲੰਜ ਮੰਨ ਰਹੇ ਹੋ ਕਿ patiala ਜਿਹੜਾ ਗੜ੍ਹ ਰਿਹਾ ਵੱਡੇ ਵੱਡੇ ਸਿਆਸਤਦਾਨਾਂ ਦਾ, ਉਹਨਾਂ ਦੇ ਗੜ੍ਹ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਚੈਲੰਜ ਵੀ ਰਹੇਗਾ ਤੁਹਾਡੇ ਲਈ, ਜਾਂ ਪ੍ਰੈਸ਼ਰ ਮੰਨਦੇ ਹੋ ਕੁਝ?
ਕੁਛ ਨਹੀਂ, ਕੁਛ ਨਹੀਂ, ਕੋਈ ਗੜ੍ਹ ਤਾਂ ਟੁੱਟ ਗਏ ਤੇ ਲੋਕਾਂ ਨੇ 2022 ਦੇ election ਦੇ ਵਿੱਚ ਗੜ੍ਹ ਤੋੜਤੇ ਸੀ। ਪਰ ਦੂਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਗੜ੍ਹ ਕਿਸੇ ਦਾ ਕੁਛ ਨਹੀਂ ਹੋਇਆ ਕਰਦਾ, ਲੋਕ ਵੱਡੇ ਨੇ, ਲੋਕ ਜਿਹਨੂੰ ਮਰਜ਼ੀ ਚਾਹਣ ਤਾਂ ਅਰਸ਼ ਤੇ ਲੈ ਜਾਣ ਤੇ ਜਿਹਨੂੰ ਮਰਜ਼ੀ ਚਾਹੇ ਫਰਸ਼ ਤੇ ਬਿਠਾ ਦੇਣ। ਸੋ ਲੋਕ ਵੱਡੇ ਨੇ, ਕੋਈ ਐਵੇਂ ਕਹੇ ਮੇਰਾ ਗੜ੍ਹ ਹੈ ਇਹ, ਇੱਥੇ ਮਹੀਂ ਆ ਮਹੀਂ ਆ, ਜਿਹੜੇ ਮਹੀਂ ਮਹੀਂ ਕਰਦੇ ਤੇ ਉਹ ਸਾਰੇ ਨੀਚੇ ਲਾ ਤੇ ਲੋਕਾਂ ਨੇ। ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ, ਲੋਕ ਸਿਰਫ ਤੇ ਸਿਰਫ ਕੰਮ ਦੇ ਨਾਲ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਪਿਛਲੇ 2.75 ਸਾਲ ਦੇ ਕੀਤੇ ਕੰਮ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੋਕ ਉਹਨਾਂ ਦੇ ਨਾਲ ਵੋਟ ਪਾਉਣ ਦੇ ਲਈ ਤਿਆਰ ਬੈਠੇ ਆ, ਜਿਹਦਾ ਜਿੰਦਾ ਜਾਗਦਾ ਉਦਾਹਰਨ ਆ ਪਿਛਲੇ ਸਮੇਂ ਦੇ ਵਿੱਚ ਹੋਈਆਂ ਚੋਣਾਂ ਨੇ। ਅਸੀਂ ਬਾਈ election ਜਿੱਤੇ, ਅਸੀਂ ਪੰਚਾਇਤਾਂ ਜਿੱਤੇ, ਆ ਫਿਰ ਤਿੰਨ election ਅਸੀਂ ਫੇਰ ਜਿੱਤੇ। ਸੋ ਇਹ ਸਭ ਲੋਕ ਇਸ ਕਰਕੇ ਨੇ ਸਾਡੇ ਨਾਲ ਕਿਉਂਕਿ ਅਸੀਂ ਕੰਮ ਕਰ ਰਹੇ ਹਾਂ।
ਮਤਲਬ ਸਟ੍ਰੈਟਜੀ ਵੀ ਇਹੀ ਹੈ, ਜੋ ਕੰਮ ਕੀਤੇ ਨੇ ਉਹੀ ਲੈ ਕੇ ਜਾ ਰਹੇ ਹੋ ਲੋਕ।
ਬਿਲਕੁਲ ਬਿਲਕੁਲ, ਸਟ੍ਰੈਟਜੀ ਇਹੀ, ਅਸੀਂ ਲੋਕ ਆਪਦੇ ਕੀਤੇ ਕੰਮ, ਵੈਸੇ ਸਾਡੇ ਕੰਮ ਬੋਲਦੇ ਨੇ, ਖੁਦ ਬਖੁਦ ਬੋਲਦੇ ਨੇ। ਅਸੀਂ ਜੇ ਕਿਤੇ ਜਾਂਦੇ ਹਾਂ, ਅਸੀਂ ਕਿਤੇ ਜਾ ਕੇ ਗੱਲ ਕਰਦੇ ਹਾਂ ਵੀ ਸਾਡੀ ਸਰਕਾਰ ਨੇ ਨੌਕਰੀਆਂ ਦਿੱਤੀਆਂ ਤੇ ਝੱਟ 10 ਬੰਦੇ ਖੜੇ ਹੋ ਜਾਂਦੇ ਆ। ਉਹ ਲੋਕ ਕਹਿੰਦੇ ਨੇ ਵੀ ਅਸੀਂ ਤਾਂ ਜੀ ਕਦੇ ਸੋਚਿਆ ਕੋਈ ਨਹੀਂ ਸੀ ਵੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਸ਼ ਨੌਕਰੀ ਮਿਲ ਜੂਗੀ, ਇਹ ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ ਸੀ। ਉਹਦੀ 10 ਲੋਕ ਖੜੇ ਹੋ ਜਾਂਦੇ ਨੇ। ਇਸ ਕਰਕੇ ਸਾਡੇ ਕੰਮ ਤਾਂ ਖੁਦ ਖੁਦ ਬੋਲ ਰਹੇ ਨੇ।
ਅੱਛਾ ਗੋਇਲ ਸਾਹਿਬ, ਕੋਈ ਅਜਿਹਾ ਪ੍ਰੈਸ਼ਰ ਜਾਂ ਕੁਝ ਲੱਗਦਾ ਵੀ ਜਿਵੇਂ ਹੁਣ ਇੱਕ ਇੱਕ ਵਾਰਡ ਚੋਂ 10-10 ਬੰਦਿਆਂ ਨੇ ਅਪਲਾਈ ਕਰਤਾ ਜਾਂ 15 ਬੰਦਿਆਂ ਨੇ ਅਪਲਾਈ ਕਰਤਾ, ਹਰ ਕਿਸੇ ਨੂੰ ਖੁਸ਼ ਵੀ ਨਹੀਂ ਕੀਤਾ ਜਾ ਸਕਦਾ ਹੈਗਾ, ਜਿਹੜੀ ਉਹ ਸਕਰੂਟਨੀ ਆ ਜਾਂ ਜਿਹੜਾ ਝਾਰਾ ਲਾਇਆ ਹੈਗਾ ਉਹ ਰੀਜ਼ਨ ਵੀ ਮੰਗਦੇ ਹੋਣਗੇ ਫਿਰ, ਜਾਂ ਜਿਹੜਾ ਕਾਡਰ ਹੈਗਾ ਉਹ ਵੀ ਕਿਤੇ ਨਾ ਕਿਤੇ ਪੁਰਾਣਾ ਆਸ ਲਾਈ ਬੈਠਾ ਹੋਣਾ ਵੀ ਹਾਂ ਸਾਨੂੰ ਲੜਾਈ ਜਾਏਗੀ, ਉਹ ਚੀਜ਼ਾਂ ਵੀ ਹੈਗੀਆਂ, ਹਾਲਾਂਕਿ ਦੂਜੀ ਪਾਰਟੀਆਂ ਚੋਂ ਵੀ ਆ ਰਹੇ ਨੇ ਇੱਧਰ ਜੁਆਇਨਿੰਗ ਹੋ ਰਹੀ।
ਦੇਖੋ, ਸਾਡੇ ਪਾਰਟੀ ਤੇ ਸਾਡੇ ਨੀਤੀਆਂ ਨੂੰ ਪਸੰਦ ਕਰਕੇ ਲੋਕ ਆ ਰਹੇ ਨੇ।
ਸਾਡੀ ਜਿਹੜੀ ਸੋਚ ਆ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲੈ ਕੇ ਚੱਲੇ ਹਾਂ ਅਸੀਂ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਇਹ ਹੈ ਕਿ ਅਸੀਂ ਦੇਸ਼ ਨੂੰ ਬਦਲਣਾ ਹੈ। ਜੋ ਦੇਸ਼ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਕੇ ਸਾਡੇ ਰਾਜਨੇਤਾਵਾਂ ਨੇ ਅਜਿਹਾ ਹਾਲਤ ਦੇਸ਼ ਦੇ ਬਣਾਤੇ ਕਿ ਅਸੀਂ ਸੋਨੇ ਦੀ ਚਿੜੀਆ ਕਹਾਉਣ ਵਾਲਾ ਦੇਸ਼ ਕਿਸ ਸਟੇਜ ਤੇ ਆ ਗਿਆ। ਸਾਡੀ ਸੋਚ ਅਸੀਂ ਉਹ ਲੈ ਕੇ ਚੱਲੇ ਹੋਏ ਹਾਂ, ਅਸੀਂ ਅਹੁਦੇਦਾਰੀਆਂ ਲੈਣ ਪਿੱਛੇ ਨਹੀਂ ਚੱਲੇ ਹੋਏ। ਸੋ ਇਸ ਕਰਕੇ ਕਿਸੇ ਦੇ ਵਿੱਚ ਕੋਈ ਨਿਰਾਸ਼ਾ ਨਹੀਂ। ਟਿਕਟ ਮੰਗਣਾ ਹਰ ਇੱਕ ਦਾ ਹੱਕ ਆ, ਪਰ ਟਿਕਟ ਦੇਣਾ ਪਾਰਟੀ ਦਾ ਫੈਸਲਾ, ਸਾਰੇ ਲੋਕ ਇਸ ਨੂੰ ਮੰਨਣਗੇ ਫੈਸਲੇ ਨੂੰ।
ਕੋਈ ਸੀਐਮ ਸਾਹਿਬ ਨੇ ਖਾਸ ਉਹ ਦਿੱਤਾ ਹੈਗਾ ਕੋਈ?
ਸੀਐਮ ਸਾਹਿਬ ਨੇ ਇਹੀ ਸੁਨੇਹਾ ਦਿੱਤਾ ਵੀ ਅਸੀਂ ਇਮਾਨਦਾਰੀ ਦੇ ਨਾਲ, ਸ਼ਰਾਫਤ ਦੇ ਨਾਲ, ਵਧੀਆ ਤਰੀਕੇ ਦੇ ਨਾਲ election ਲੜਨਾ ਹੈ, ਲੋਕ ਸਾਡਾ ਸਾਥ ਦੇਣਗੇ।
ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਕੈਬਨਿਟ ਮੰਤਰੀ Barinder Goyal. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ patiala ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੋਈ ਹੈ ਤੇ ਆਲਮੋਸਟ ਸਾਰੇ ਕੈਂਡੀਡੇਟ ਇਹਨਾਂ ਵੱਲੋਂ ਫਾਈਨਲ ਕਰ ਲਏ ਗਏ ਨੇ ਪਟਿਆਲੇ ਦੇ, ਤੇ ਜਲਦ ਲਿਸਟ ਜਿਹੜੀ ਹੈਗੀ ਆ ਉਹ ਜਾਰੀ ਕਰ ਦਿੱਤੀ ਜਾਵੇਗੀ ਤੇ ਕੰਮਾਂ ਦੇ ਆਧਾਰ ਤੇ ਹੀ ਜਿਹੜੇ ਹੈਗੇ ਇਹ ਐਮਸੀ ਚੋਣਾਂ ਦੇ ਵਿੱਚ ਉਤਰਨਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਤੁਸੀਂ ਦੇਖ ਰਹੇ ਹੋ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਅੱਜ ਸੈਕਟਰ 35 ਸਥਿਤ ਐਮਸੀ ਚੋਣਾਂ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਵੀ ਮੌਜੂਦ ਸੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੈਬਨਿਟ ਮੰਤਰੀ ਤੇ patiala ਜਿਹੜੀ ਐਮਸੀ ਹੈਗੀ ਉਸ ਦੇ ਇੰਚਾਰਜ ਲਗਾਏ ਗਏ ਨੇ Barinder Goyal ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਨੂੰ patiala ਕਾਰਪੋਰੇਸ਼ਨ ਜਿਹੜੀ ਹੈਗੀ ਆ ਉਸ ਦੀ ਖਾਸ ਤੌਰ ਤੇ ਡਿਊਟੀ ਦਿੱਤੀ ਗਈ ਹੈਗੀ ਹੈ, ਕੀ ਸਟ੍ਰੈਟਜੀ ਬਣਾਈ ਹੈਗੀ ਹੈ ਤੇ ਸਕਰੀਨਿੰਗ ਕਮੇਟੀ ਦੇ ਵਿੱਚ ਜਾਂ ਨਾਮ ਫਾਈਨਲ ਕਰ ਲਏ ਜਾਂ ਹਜੇ ਕਰਨੇ?
ਆਲਮੋਸਟ ਅਸੀਂ ਨਾਮ ਫਾਈਨਲ ਕਰ ਲਏ। ਪਟਿਆਲੇ ਦੀ ਸਾਰੇ ਸਾਥੀ ਜਿਹੜੇ ਸਾਡੀ ਸਕਰੀਨਿੰਗ ਕਮੇਟੀ ਬਣਾਈ ਥੀ, ਸਾਡੀਆਂ ਦੋ ਤਿੰਨ ਮੀਟਿੰਗਾਂ ਹੋਈਆਂ ਨੇ ਤੇ ਸਹਿਮਤੀ ਦੇ ਨਾਲ ਸਾਰਿਆਂ ਦੇ ਅਸੀਂ ਕਰੀਬ ਕੁਛ ਹੀ ਨਾਂ ਰਹਿ ਗਏ ਜਿਹੜੇ ਹੁਣ ਅਸੀਂ ਫਾਈਨਲ ਕਰ ਦੇਣੇ ਨੇ ਤੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਅਸੀਂ ਜਲਦੀ ਡਿਕਲੇਅਰ ਕਰ ਦਿਆਂਗੇ। ਵਿਨੇਬਿਲਿਟੀ ਸਾਡਾ ਕ੍ਰਾਈਟੇਰੀਆ ਸੀ, ਅਸੀਂ ਉਸੇ ਗੱਲ ਨੂੰ ਅੱਗੇ ਰੱਖ ਕੇ ਸਾਰੇ ਕੈਂਡੀਡੇਟ ਆ ਜਿਹੜੇ ਉਹ ਫਾਈਨਲ ਕੀਤੇ ਨੇ ਤੇ patiala ਦੇ ਵਿੱਚ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ।
ਵੱਡਾ ਚੈਲੰਜ ਮੰਨ ਰਹੇ ਹੋ ਕਿ patiala ਜਿਹੜਾ ਗੜ੍ਹ ਰਿਹਾ ਵੱਡੇ ਵੱਡੇ ਸਿਆਸਤਦਾਨਾਂ ਦਾ, ਉਹਨਾਂ ਦੇ ਗੜ੍ਹ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਚੈਲੰਜ ਵੀ ਰਹੇਗਾ ਤੁਹਾਡੇ ਲਈ, ਜਾਂ ਪ੍ਰੈਸ਼ਰ ਮੰਨਦੇ ਹੋ ਕੁਝ?
ਕੁਛ ਨਹੀਂ, ਕੋਈ ਗੜ੍ਹ ਤਾਂ ਟੁੱਟ ਗਏ ਤੇ ਲੋਕਾਂ ਨੇ 2022 ਦੇ election ਦੇ ਵਿੱਚ ਗੜ੍ਹ ਤੋੜਤੇ ਸੀ। ਪਰ ਦੂਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਗੜ੍ਹ ਕਿਸੇ ਦਾ ਕੁਝ ਨਹੀਂ ਹੋਇਆ ਕਰਦਾ, ਲੋਕ ਵੱਡੇ ਨੇ। ਲੋਕ ਜਿਹਨੂੰ ਮਰਜ਼ੀ ਚਾਹਣ ਤਾਂ ਅਰਸ਼ ਤੇ ਲੈ ਜਾਣ ਤੇ ਜਿਹਨੂੰ ਮਰਜ਼ੀ ਚਾਹੇ ਫਰਸ਼ ਤੇ ਬਿਠਾ ਦੇਣ। ਸੋ ਲੋਕ ਵੱਡੇ ਨੇ, ਕੋਈ ਐਵੇਂ ਕਹੇ ਮੇਰਾ ਗੜ੍ਹ ਹੈ ਇਹ, ਇੱਥੇ ਮੈਂ ਹੀ ਆ, ਮੈਂ ਹੀ ਆ, ਜਿਹੜੇ ਮਹੀਂ ਮਹੀਂ ਕਰਦੇ ਤੇ ਉਹ ਸਾਰੇ ਨੀਚੇ ਲਾਤੇ ਲੋਕਾਂ ਨੇ। ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ, ਲੋਕ ਸਿਰਫ ਤੇ ਸਿਰਫ ਕੰਮ ਦੇ ਨਾਲ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਪਿਛਲੇ 2.75 ਸਾਲ ਦੇ ਕੀਤੇ ਕੰਮ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੋਕ ਉਹਨਾਂ ਦੇ ਨਾਲ ਵੋਟ ਪਾਉਣ ਦੇ ਲਈ ਤਿਆਰ ਬੈਠੇ ਆ, ਜਿਹਦਾ ਜਿੰਦਾ ਜਾਗਦਾ ਉਦਾਹਰਨ ਆ ਪਿਛਲੇ ਸਮੇਂ ਦੇ ਵਿੱਚ ਹੋਈਆਂ ਚੋਣਾਂ ਨੇ। ਅਸੀਂ ਬਾਈ election ਜਿੱਤੇ, ਅਸੀਂ ਪੰਚਾਇਤਾਂ ਜਿੱਤੇ, ਆ ਫਿਰ ਤਿੰਨ election ਅਸੀਂ ਫੇਰ ਜਿੱਤੇ। ਸੋ ਇਹ ਸਭ ਲੋਕ ਇਸ ਕਰਕੇ ਨੇ ਸਾਡੇ ਨਾਲ ਕਿਉਂਕਿ ਅਸੀਂ ਕੰਮ ਕਰ ਰਹੇ ਹਾਂ।
ਮਤਲਬ ਸਟ੍ਰੈਟਜੀ ਵੀ ਇਹੀ ਹੈ, ਜੋ ਕੰਮ ਕੀਤੇ ਨੇ ਉਹੀ ਲੈ ਕੇ ਜਾ ਰਹੇ ਹੋ ਲੋਕ।
ਬਿਲਕੁਲ ਬਿਲਕੁਲ, ਸਟ੍ਰੈਟਜੀ ਇਹੀ। ਅਸੀਂ ਲੋਕ ਆਪਦੇ ਕੀਤੇ ਕੰਮ, ਵੈਸੇ ਸਾਡੇ ਕੰਮ ਬੋਲਦੇ ਨੇ, ਖੁਦ ਬਖੁਦ ਬੋਲਦੇ ਨੇ। ਅਸੀਂ ਜੇ ਕਿਤੇ ਜਾਂਦੇ ਹਾਂ, ਅਸੀਂ ਕਿਤੇ ਜਾ ਕੇ ਗੱਲ ਕਰਦੇ ਹਾਂ ਵੀ ਸਾਡੀ ਸਰਕਾਰ ਨੇ ਨੌਕਰੀਆਂ ਦਿੱਤੀਆਂ, ਤੇ ਝੱਟ 10 ਬੰਦੇ ਖੜੇ ਹੋ ਜਾਂਦੇ ਆ। ਉਹ ਲੋਕ ਕਹਿੰਦੇ ਨੇ ਵੀ ਅਸੀਂ ਤਾਂ ਜੀ ਕਦੇ ਸੋਚਿਆ ਕੋਈ ਨਹੀਂ ਸੀ ਵੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਨੌਕਰੀ ਮਿਲ ਜੂਗੀ, ਇਹ ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ ਸੀ। ਉਹਦੀ 10 ਲੋਕ ਖੜੇ ਹੋ ਜਾਂਦੇ ਨੇ। ਇਸ ਕਰਕੇ ਸਾਡੇ ਕੰਮ ਤਾਂ ਖੁਦ ਖੁਦ ਬੋਲ ਰਹੇ ਨੇ।
ਅੱਛਾ ਗੋਇਲ ਸਾਹਿਬ, ਕੋਈ ਅਜਿਹਾ ਪ੍ਰੈਸ਼ਰ ਜਾਂ ਕੁਝ ਲੱਗਦਾ ਵੀ ਜਿਵੇਂ ਹੁਣ ਇੱਕ ਇੱਕ ਵਾਰਡ ਚੋਂ 10-10 ਬੰਦਿਆਂ ਨੇ ਅਪਲਾਈ ਕਰਤਾ ਜਾਂ 15 ਬੰਦਿਆਂ ਨੇ ਅਪਲਾਈ ਕਰਤਾ, ਹਰ ਕਿਸੇ ਨੂੰ ਖੁਸ਼ ਵੀ ਨਹੀਂ ਕੀਤਾ ਜਾ ਸਕਦਾ ਹੈਗਾ, ਜਿਹੜੀ ਉਹ ਸਕਰੂਟਨੀ ਆ ਜਾਂ ਜਿਹੜਾ ਝਾਰਾ ਲਾਇਆ ਹੈਗਾ, ਉਹ ਰੀਜ਼ਨ ਵੀ ਮੰਗਦੇ ਹੋਣਗੇ ਫਿਰ, ਜਾਂ ਜਿਹੜਾ ਕਾਡਰ ਹੈਗਾ ਉਹ ਵੀ ਕਿਤੇ ਨਾ ਕਿਤੇ ਪੁਰਾਣਾ ਆਸ ਲਾਈ ਬੈਠਾ ਹੋਣਾ ਵੀ ਹਾਂ ਸਾਨੂੰ ਲੜਾਈ ਜਾਏਗੀ, ਉਹ ਚੀਜ਼ਾਂ ਵੀ ਹੈਗੀਆਂ। ਹਾਲਾਂਕਿ ਦੂਜੀ ਪਾਰਟੀਆਂ ਚੋਂ ਵੀ ਆ ਰਹੇ ਨੇ ਇੱਧਰ, ਜੁਆਇਨਿੰਗਾਂ ਹੋ ਰਹੀਆਂ।
ਦੇਖੋ, ਸਾਡੇ ਪਾਰਟੀ ਤੇ ਸਾਡੇ ਨੀਤੀਆਂ ਨੂੰ ਪਸੰਦ ਕਰਕੇ ਲੋਕ ਆ ਰਹੇ ਨੇ। ਸਾਡੀ ਜਿਹੜੀ ਸੋਚ ਆ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲੈ ਕੇ ਚੱਲੇ ਹਾਂ ਅਸੀਂ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਇਹ ਹੈ ਕਿ ਅਸੀਂ ਦੇਸ਼ ਨੂੰ ਬਦਲਣਾ ਹੈ। ਜੋ ਦੇਸ਼ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਕੇ ਸਾਡੇ ਰਾਜਨੇਤਾਵਾਂ ਨੇ ਅਜਿਹਾ ਹਾਲਤ ਦੇਸ਼ ਦੇ ਬਣਾਤੇ ਕਿ ਅਸੀਂ ਸੋਨੇ ਦੀ ਚਿੜੀਆ ਕਹਾਉਣ ਵਾਲਾ ਦੇਸ਼ ਕਿਸ ਸਟੇਜ ਤੇ ਆ ਗਿਆ। ਸਾਡੀ ਸੋਚ ਅਸੀਂ ਉਹ ਲੈ ਕੇ ਚੱਲੇ ਹੋਏ ਹਾਂ, ਅਸੀਂ ਅਹੁਦੇਦਾਰੀਆਂ ਲੈਣ ਪਿੱਛੇ ਨਹੀਂ ਚੱਲੇ ਹੋਏ। ਸੋ ਇਸ ਕਰਕੇ ਕਿਸੇ ਦੇ ਵਿੱਚ ਕੋਈ ਨਿਰਾਸ਼ਾ ਨਹੀਂ। ਟਿਕਟ ਮੰਗਣਾ ਹਰ ਇੱਕ ਦਾ ਹੱਕ ਆ, ਪਰ ਟਿਕਟ ਦੇਣਾ ਪਾਰਟੀ ਦਾ ਫੈਸਲਾ, ਸਾਰੇ ਲੋਕ ਇਸ ਨੂੰ ਮੰਨਣਗੇ ਫੈਸਲੇ ਨੂੰ।
ਕੋਈ ਸੀਐਮ ਸਾਹਿਬ ਨੇ ਖਾਸ ਉਹ ਦਿੱਤਾ ਹੈਗਾ ਕੋਈ?
ਸੀਐਮ ਸਾਹਿਬ ਨੇ ਇਹੀ ਸੁਨੇਹਾ ਦਿੱਤਾ ਵੀ ਅਸੀਂ ਇਮਾਨਦਾਰੀ ਦੇ ਨਾਲ, ਸ਼ਰਾਫਤ ਦੇ ਨਾਲ, ਵਧੀਆ ਤਰੀਕੇ ਦੇ ਨਾਲ election ਲੜਨਾ ਹੈ, ਲੋਕ ਸਾਡਾ ਸਾਥ ਦੇਣਗੇ।
ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਕੈਬਨਿਟ ਮੰਤਰੀ Barinder Goyal. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ patiala ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੋਈ ਹੈ ਤੇ ਆਲਮੋਸਟ ਸਾਰੇ ਕੈਂਡੀਡੇਟ ਇਹਨਾਂ ਵੱਲੋਂ ਫਾਈਨਲ ਕਰ ਲਏ ਗਏ ਨੇ ਪਟਿਆਲੇ ਦੇ, ਤੇ ਜਲਦ ਲਿਸਟ ਜਿਹੜੀ ਹੈਗੀ ਆ ਉਹ ਜਾਰੀ ਕਰ ਦਿੱਤੀ ਜਾਵੇਗੀ ਤੇ ਕੰਮਾਂ ਦੇ ਆਧਾਰ ਤੇ ਹੀ ਜਿਹੜੇ ਹੈਗੇ ਇਹ ਐਮਸੀ ਚੋਣਾਂ ਦੇ ਵਿੱਚ ਉਤਰਨਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਤੁਸੀਂ ਦੇਖ ਰਹੇ ਹੋ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਅੱਜ ਸੈਕਟਰ 35 ਸਥਿਤ ਐਮਸੀ ਚੋਣਾਂ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਵੀ ਮੌਜੂਦ ਸੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੈਬਨਿਟ ਮੰਤਰੀ ਤੇ patiala ਜਿਹੜੀ ਐਮਸੀ ਹੈਗੀ ਉਸ ਦੇ ਇੰਚਾਰਜ ਲਗਾਏ ਗਏ ਨੇ Barinder Goyal ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਨੂੰ patiala ਕਾਰਪੋਰੇਸ਼ਨ ਜਿਹੜੀ ਹੈਗੀ ਆ ਉਸ ਦੀ ਖਾਸ ਤੌਰ ਤੇ ਡਿਊਟੀ ਦਿੱਤੀ ਗਈ ਹੈਗੀ ਹੈ, ਕੀ ਸਟ੍ਰੈਟਜੀ ਬਣਾਈ ਹੈਗੀ ਹੈ ਤੇ ਸਕਰੀਨਿੰਗ ਕਮੇਟੀ ਦੇ ਵਿੱਚ ਜਾਂ ਨਾਮ ਫਾਈਨਲ ਕਰ ਲਏ ਜਾਂ ਹਜੇ ਕਰਨੇ?
ਆਲਮੋਸਟ ਅਸੀਂ ਨਾਮ ਫਾਈਨਲ ਕਰ ਲਏ। ਪਟਿਆਲੇ ਦੀ ਸਾਰੇ ਸਾਥੀ ਜਿਹੜੇ ਸਾਡੀ ਸਕਰੀਨਿੰਗ ਕਮੇਟੀ ਬਣਾਈ ਥੀ, ਸਾਡੀਆਂ ਦੋ ਤਿੰਨ ਮੀਟਿੰਗਾਂ ਹੋਈਆਂ ਨੇ ਤੇ ਸਹਿਮਤੀ ਦੇ ਨਾਲ ਸਾਰਿਆਂ ਦੇ ਅਸੀਂ ਕਰੀਬ ਕੁਛ ਹੀ ਨਾਂ ਰਹਿ ਗਏ ਜਿਹੜੇ ਹੁਣ ਅਸੀਂ ਫਾਈਨਲ ਕਰ ਦੇਣੇ ਨੇ ਤੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਅਸੀਂ ਜਲਦੀ ਡਿਕਲੇਅਰ ਕਰ ਦਿਆਂਗੇ। ਵਿਨੇਬਿਲਿਟੀ ਸਾਡਾ ਕ੍ਰਾਈਟੇਰੀਆ ਸੀ, ਅਸੀਂ ਉਸੇ ਗੱਲ ਨੂੰ ਅੱਗੇ ਰੱਖ ਕੇ ਸਾਰੇ ਕੈਂਡੀਡੇਟ ਆ ਜਿਹੜੇ ਉਹ ਫਾਈਨਲ ਕੀਤੇ ਨੇ ਤੇ patiala ਦੇ ਵਿੱਚ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ।
ਵੱਡਾ ਚੈਲੰਜ ਮੰਨ ਰਹੇ ਹੋ ਕਿ patiala ਜਿਹੜਾ ਗੜ੍ਹ ਰਿਹਾ ਵੱਡੇ ਵੱਡੇ ਸਿਆਸਤਦਾਨਾਂ ਦਾ, ਉਹਨਾਂ ਦੇ ਗੜ੍ਹ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਚੈਲੰਜ ਵੀ ਰਹੇਗਾ ਤੁਹਾਡੇ ਲਈ, ਜਾਂ ਪ੍ਰੈਸ਼ਰ ਮੰਨਦੇ ਹੋ ਕੁਝ?
ਕੁਛ ਨਹੀਂ, ਕੁਛ ਨਹੀਂ, ਕੋਈ ਗੜ੍ਹ ਤਾਂ ਟੁੱਟ ਗਏ ਤੇ ਲੋਕਾਂ ਨੇ 2022 ਦੇ election ਦੇ ਵਿੱਚ ਗੜ੍ਹ ਤੋੜਤੇ ਸੀ। ਪਰ ਦੂਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਗੜ੍ਹ ਕਿਸੇ ਦਾ ਕੁਛ ਨਹੀਂ ਹੋਇਆ ਕਰਦਾ, ਲੋਕ ਵੱਡੇ ਨੇ। ਲੋਕ ਜਿਹਨੂੰ ਮਰਜ਼ੀ ਚਾਹਣ ਤਾਂ ਅਰਸ਼ ਤੇ ਲੈ ਜਾਣ ਤੇ ਜਿਹਨੂੰ ਮਰਜ਼ੀ ਚਾਹੇ ਫਰਸ਼ ਤੇ ਬਿਠਾ ਦੇਣ। ਸੋ ਲੋਕ ਵੱਡੇ ਨੇ, ਕੋਈ ਐਵੇਂ ਕਹੇ ਮੇਰਾ ਗੜ੍ਹ ਹੈ ਇਹ, ਇੱਥੇ ਮਹੀਂ ਆ ਮਹੀਂ ਆ, ਜਿਹੜੇ ਮਹੀਂ ਮਹੀਂ ਕਰਦੇ ਤੇ ਉਹ ਸਾਰੇ ਨੀਚੇ ਲਾਤੇ ਲੋਕਾਂ ਨੇ। ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ, ਲੋਕ ਸਿਰਫ ਤੇ ਸਿਰਫ ਕੰਮ ਦੇ ਨਾਲ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਪਿਛਲੇ 2.75 ਸਾਲ ਦੇ ਕੀਤੇ ਕੰਮ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੋਕ ਉਹਨਾਂ ਦੇ ਨਾਲ ਵੋਟ ਪਾਉਣ ਦੇ ਲਈ ਤਿਆਰ ਬੈਠੇ ਆ, ਜਿਹਦਾ ਜਿੰਦਾ ਜਾਗਦਾ ਉਦਾਹਰਨ ਆ ਪਿਛਲੇ ਸਮੇਂ ਦੇ ਵਿੱਚ ਹੋਈਆਂ ਚੋਣਾਂ ਨੇ। ਅਸੀਂ ਬਾਈ election ਜਿੱਤੇ, ਅਸੀਂ ਪੰਚਾਇਤਾਂ ਜਿੱਤੇ, ਆ ਫਿਰ 3 election ਅਸੀਂ ਫੇਰ ਜਿੱਤੇ। ਸੋ ਇਹ ਸਭ ਲੋਕ ਇਸ ਕਰਕੇ ਨੇ ਸਾਡੇ ਨਾਲ ਕਿਉਂਕਿ ਅਸੀਂ ਕੰਮ ਕਰ ਰਹੇ ਹਾਂ।
ਮਤਲਬ ਸਟ੍ਰੈਟਜੀ ਵੀ ਇਹੀ ਹੈ, ਜੋ ਕੰਮ ਕੀਤੇ ਨੇ ਉਹੀ ਲੈ ਕੇ ਜਾ ਰਹੇ ਹੋ ਲੋਕ।
ਬਿਲਕੁਲ ਬਿਲਕੁਲ, ਸਟ੍ਰੈਟਜੀ ਇਹੀ, ਅਸੀਂ ਲੋਕ ਆਪਦੇ ਕੀਤੇ ਕੰਮ, ਵੈਸੇ ਸਾਡੇ ਕੰਮ ਬੋਲਦੇ ਨੇ, ਖੁਦ ਬਖੁਦ ਬੋਲਦੇ ਨੇ। ਅਸੀਂ ਜੇ ਕਿਤੇ ਜਾਂਦੇ ਹਾਂ, ਅਸੀਂ ਕਿਤੇ ਜਾ ਕੇ ਗੱਲ ਕਰਦੇ ਹਾਂ ਵੀ ਸਾਡੀ ਸਰਕਾਰ ਨੇ ਨੌਕਰੀਆਂ ਦਿੱਤੀਆਂ, ਤੇ ਝੱਟ 10 ਬੰਦੇ ਖੜੇ ਹੋ ਜਾਂਦੇ ਆ। ਉਹ ਲੋਕ ਕਹਿੰਦੇ ਨੇ ਵੀ ਅਸੀਂ ਤਾਂ ਜੀ ਕਦੇ ਸੋਚਿਆ ਕੋਈ ਨਹੀਂ ਸੀ ਵੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਸ਼ ਨੌਕਰੀ ਮਿਲ ਜੂਗੀ, ਇਹ ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ ਸੀ। ਉਹਦੀ 10 ਲੋਕ ਖੜੇ ਹੋ ਜਾਂਦੇ ਨੇ। ਇਸ ਕਰਕੇ ਸਾਡੇ ਕੰਮ ਤਾਂ ਖੁਦ ਖੁਦ ਬੋਲ ਰਹੇ ਨੇ।
ਅੱਛਾ ਗੋਇਲ ਸਾਹਿਬ, ਕੋਈ ਅਜਿਹਾ ਪ੍ਰੈਸ਼ਰ ਜਾਂ ਕੁਝ ਲੱਗਦਾ ਵੀ ਜਿਵੇਂ ਹੁਣ ਇੱਕ ਇੱਕ ਵਾਰਡ ਚੋਂ 10-10 ਬੰਦਿਆਂ ਨੇ ਅਪਲਾਈ ਕਰਤਾ ਜਾਂ 15 ਬੰਦਿਆਂ ਨੇ ਅਪਲਾਈ ਕਰਤਾ, ਹਰ ਕਿਸੇ ਨੂੰ ਖੁਸ਼ ਵੀ ਨਹੀਂ ਕੀਤਾ ਜਾ ਸਕਦਾ ਹੈਗਾ, ਜਿਹੜੀ ਉਹ ਸਕਰੂਟਨੀ ਆ ਜਾਂ ਜਿਹੜਾ ਝਾਰਾ ਲਾਇਆ ਹੈਗਾ ਉਹ ਰੀਜ਼ਨ ਵੀ ਮੰਗਦੇ ਹੋਣਗੇ ਫਿਰ, ਜਾਂ ਜਿਹੜਾ ਕਾਡਰ ਹੈਗਾ ਉਹ ਵੀ ਕਿਤੇ ਨਾ ਕਿਤੇ ਪੁਰਾਣਾ ਆਸ ਲਾਈ ਬੈਠਾ ਹੋਣਾ ਵੀ ਹਾਂ ਸਾਨੂੰ ਲੜਾਈ ਜਾਏਗੀ, ਉਹ ਚੀਜ਼ਾਂ ਵੀ ਹੈਗੀਆਂ, ਹਾਲਾਂਕਿ ਦੂਜੀ ਪਾਰਟੀਆਂ ਚੋਂ ਵੀ ਆ ਰਹੇ ਨੇ ਇੱਧਰ ਜੁਆਇਨਿੰਗਾਂ ਹੋ ਰਹੀਆਂ।
ਦੇਖੋ, ਸਾਡੇ ਪਾਰਟੀ ਤੇ ਸਾਡੇ ਨੀਤੀਆਂ ਨੂੰ ਪਸੰਦ ਕਰਕੇ ਲੋਕ ਆ ਰਹੇ ਨੇ। ਸਾਡੀ ਜਿਹੜੀ ਸੋਚ ਆ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲੈ ਕੇ ਚੱਲੇ ਹਾਂ ਅਸੀਂ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਇਹ ਹੈ ਕਿ ਅਸੀਂ ਦੇਸ਼ ਨੂੰ ਬਦਲਣਾ ਹੈ। ਜੋ ਦੇਸ਼ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਕੇ ਸਾਡੇ ਰਾਜਨੇਤਾਵਾਂ ਨੇ ਅਜਿਹਾ ਹਾਲਤ ਦੇਸ਼ ਦੇ ਬਣਾਤੇ ਕਿ ਅਸੀਂ ਸੋਨੇ ਦੀ ਚਿੜੀਆ ਕਹਾਉਣ ਵਾਲਾ ਦੇਸ਼ ਕਿਸ ਸਟੇਜ ਤੇ ਆ ਗਿਆ। ਸਾਡੀ ਸੋਚ ਅਸੀਂ ਉਹ ਲੈ ਕੇ ਚੱਲੇ ਹੋਏ ਹਾਂ, ਅਸੀਂ ਅਹੁਦੇਦਾਰੀਆਂ ਲੈਣ ਪਿੱਛੇ ਨਹੀਂ ਚੱਲੇ ਹੋਏ। ਸੋ ਇਸ ਕਰਕੇ ਕਿਸੇ ਦੇ ਵਿੱਚ ਕੋਈ ਨਿਰਾਸ਼ਾ ਨਹੀਂ। ਟਿਕਟ ਮੰਗਣਾ ਹਰ ਇੱਕ ਦਾ ਹੱਕ ਆ, ਪਰ ਟਿਕਟ ਦੇਣਾ ਪਾਰਟੀ ਦਾ ਫੈਸਲਾ, ਸਾਰੇ ਲੋਕ ਇਸ ਨੂੰ ਮੰਨਣਗੇ ਫੈਸਲੇ ਨੂੰ।
ਕੋਈ ਸੀਐਮ ਸਾਹਿਬ ਨੇ ਖਾਸ ਉਹ ਦਿੱਤਾ ਹੈਗਾ ਕੋਈ?
ਸੀਐਮ ਸਾਹਿਬ ਨੇ ਇਹੀ ਸੁਨੇਹਾ ਦਿੱਤਾ ਵੀ ਅਸੀਂ ਇਮਾਨਦਾਰੀ ਦੇ ਨਾਲ, ਸ਼ਰਾਫਤ ਦੇ ਨਾਲ, ਵਧੀਆ ਤਰੀਕੇ ਦੇ ਨਾਲ election ਲੜਨਾ ਹੈ, ਲੋਕ ਸਾਡਾ ਸਾਥ ਦੇਣਗੇ।
ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਕੈਬਨਿਟ ਮੰਤਰੀ Barinder Goyal. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ patiala ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੋਈ ਹੈ ਤੇ ਆਲਮੋਸਟ ਸਾਰੇ ਕੈਂਡੀਡੇਟ ਇਹਨਾਂ ਵੱਲੋਂ ਫਾਈਨਲ ਕਰ ਲਏ ਗਏ ਨੇ ਪਟਿਆਲੇ ਦੇ, ਤੇ ਜਲਦ ਲਿਸਟ ਜਿਹੜੀ ਹੈਗੀ ਆ ਉਹ ਜਾਰੀ ਕਰ ਦਿੱਤੀ ਜਾਵੇਗੀ ਤੇ ਕੰਮਾਂ ਦੇ ਆਧਾਰ ਤੇ ਹੀ ਜਿਹੜੇ ਹੈਗੇ ਇਹ ਐਮਸੀ ਚੋਣਾਂ ਦੇ ਵਿੱਚ ਉਤਰਨਗੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ। Jagbani ਟੀਵੀ ਤੁਸੀਂ ਦੇਖ ਰਹੇ ਹੋ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੀ ਅਗਵਾਈ ਦੇ ਵਿੱਚ ਅੱਜ ਸੈਕਟਰ 35 ਸਥਿਤ ਐਮਸੀ ਚੋਣਾਂ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਵੀ ਮੌਜੂਦ ਸੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੈਬਨਿਟ ਮੰਤਰੀ ਤੇ patiala ਜਿਹੜੀ ਐਮਸੀ ਹੈਗੀ ਉਸ ਦੇ ਇੰਚਾਰਜ ਲਗਾਏ ਗਏ ਨੇ Barinder Goyal ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੋਇਲ ਸਾਹਿਬ, ਤੁਹਾਨੂੰ patiala ਕਾਰਪੋਰੇਸ਼ਨ ਜਿਹੜੀ ਹੈਗੀ ਆ ਉਸ ਦੀ ਖਾਸ ਤੌਰ ਤੇ ਡਿਊਟੀ ਦਿੱਤੀ ਗਈ ਹੈਗੀ ਹੈ, ਕੀ ਸਟ੍ਰੈਟਜੀ ਬਣਾਈ ਹੈਗੀ ਹੈ ਤੇ ਸਕਰੀਨਿੰਗ ਕਮੇਟੀ ਦੇ ਵਿੱਚ ਜਾਂ ਨਾਮ ਫਾਈਨਲ ਕਰ ਲਏ ਜਾਂ ਹਜੇ ਕਰਨੇ?
ਆਲਮੋਸਟ ਅਸੀਂ ਨਾਮ ਫਾਈਨਲ ਕਰ ਲਏ। ਪਟਿਆਲੇ ਦੀ ਸਾਰੇ ਸਾਥੀ ਜਿਹੜੇ ਸਾਡੀ ਸਕਰੀਨਿੰਗ ਕਮੇਟੀ ਬਣਾਈ ਥੀ, ਸਾਡੀਆਂ ਦੋ ਤਿੰਨ ਮੀਟਿੰਗਾਂ ਹੋਈਆਂ ਨੇ ਤੇ ਸਹਿਮਤੀ ਦੇ ਨਾਲ ਸਾਰਿਆਂ ਦੇ ਅਸੀਂ ਕਰੀਬ ਕੁਛ ਹੀ ਨਾਂ ਰਹਿ ਗਏ ਜਿਹੜੇ ਹੁਣ ਅਸੀਂ ਫਾਈਨਲ ਕਰ ਦੇਣੇ ਨੇ ਤੇ ਪੂਰੀ ਦੀ ਪੂਰੀ ਲਿਸਟ ਹੈ ਜਿਹੜੀ ਅਸੀਂ ਜਲਦੀ ਡਿਕਲੇਅਰ ਕਰ ਦਿਆਂਗੇ। ਵਿਨੇਬਿਲਿਟੀ ਸਾਡਾ ਕ੍ਰਾਈਟੇਰੀਆ ਸੀ, ਅਸੀਂ ਉਸੇ ਗੱਲ ਨੂੰ ਅੱਗੇ ਰੱਖ ਕੇ ਸਾਰੇ ਕੈਂਡੀਡੇਟ ਆ ਜਿਹੜੇ ਉਹ ਫਾਈਨਲ ਕੀਤੇ ਨੇ ਤੇ patiala ਦੇ ਵਿੱਚ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ।
ਵੱਡਾ ਚੈਲੰਜ ਮੰਨ ਰਹੇ ਹੋ ਕਿ patiala ਜਿਹੜਾ ਗੜ੍ਹ ਰਿਹਾ ਵੱਡੇ ਵੱਡੇ ਸਿਆਸਤਦਾਨਾਂ ਦਾ, ਉਹਨਾਂ ਦੇ ਗੜ੍ਹ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਚੈਲੰਜ ਵੀ ਰਹੇਗਾ ਤੁਹਾਡੇ ਲਈ, ਜਾਂ ਪ੍ਰੈਸ਼ਰ ਮੰਨਦੇ ਹੋ ਕੁਝ?
ਕੁਛ ਨਹੀਂ, ਕੋਈ ਗੜ੍ਹ ਤਾਂ ਟੁੱਟ ਗਏ ਤੇ ਲੋਕਾਂ ਨੇ 2022 ਦੇ election ਦੇ ਵਿੱਚ ਗੜ੍ਹ ਤੋੜਤੇ ਸੀ। ਪਰ ਦੂਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਗੜ੍ਹ ਕਿਸੇ ਦਾ ਕੁਝ ਨਹੀਂ ਹੋਇਆ ਕਰਦਾ, ਲੋਕ ਵੱਡੇ ਨੇ। ਲੋਕ ਜਿਹਨੂੰ ਮਰਜ਼ੀ ਚਾਹਣ ਤਾਂ ਅਰਸ਼ ਤੇ ਲੈ ਜਾਣ ਤੇ ਜਿਹਨੂੰ ਮਰਜ਼ੀ ਚਾਹੇ ਫਰਸ਼ ਤੇ ਬਿਠਾ ਦੇਣ। ਸੋ ਲੋਕ ਵੱਡੇ ਨੇ, ਕੋਈ ਐਵੇਂ ਕਹੇ ਮੇਰਾ ਗੜ੍ਹ ਹੈ ਇਹ, ਇੱਥੇ ਮੈਂ ਹੀ ਆ, ਮੈਂ ਹੀ ਆ, ਜਿਹੜੇ ਮਹੀਂ ਮਹੀਂ ਕਰਦੇ ਤੇ ਉਹ ਸਾਰੇ ਨੀਚੇ ਲਾਤੇ ਲੋਕਾਂ ਨੇ। ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ, ਲੋਕ ਸਿਰਫ ਤੇ ਸਿਰਫ ਕੰਮ ਦੇ ਨਾਲ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਪਿਛਲੇ 2.75 ਸਾਲ ਦੇ ਕੀਤੇ ਕੰਮ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਲੋਕ ਉਹਨਾਂ ਦੇ ਨਾਲ ਵੋਟ ਪਾਉਣ ਦੇ ਲਈ ਤਿਆਰ ਬੈਠੇ ਆ, ਜਿਹਦਾ ਜਿੰਦਾ ਜਾਗਦਾ ਉਦਾਹਰਨ ਆ ਪਿਛਲੇ ਸਮੇਂ ਦੇ ਵਿੱਚ ਹੋਈਆਂ ਚੋਣਾਂ ਨੇ। ਅਸੀਂ ਬਾਈ election ਜਿੱਤੇ, ਅਸੀਂ ਪੰਚਾਇਤਾਂ ਜਿੱਤੇ, ਆ ਫਿਰ ਤਿੰਨ election ਅਸੀਂ ਫੇਰ ਜਿੱਤੇ। ਸੋ ਇਹ ਸਭ ਲੋਕ ਇਸ ਕਰਕੇ ਨੇ ਸਾਡੇ ਨਾਲ ਕਿਉਂਕਿ ਅਸੀਂ ਕੰਮ ਕਰ ਰਹੇ ਹਾਂ।
ਮਤਲਬ ਸਟ੍ਰੈਟਜੀ ਵੀ ਇਹੀ ਹੈ, ਜੋ ਕੰਮ ਕੀਤੇ ਨੇ ਉਹੀ ਲੈ ਕੇ ਜਾ ਰਹੇ ਹੋ ਲੋਕ।
ਬਿਲਕੁਲ ਬਿਲਕੁਲ।